ਕੈਨੇਡਾ ਦੇ ਝੰਡੇ ਵਾਲਾ ਪਤੰਗ ਉਡਾ ਤਾ ਮੁੰਡਿਆਂ ਨੇ ਪੰਜਾਬ ਤੋਂ ਕੈਨੇਡਾ ਵੱਲ ਮੂੰਹ ਕਰਕੇ। ਚੱਲ ਵੀ। ਖਾਣ ਪੀਣ ਦਾ ਪ੍ਰਬੰਧ ਮੁੰਡਿਆਂ ਨੇ ਪੂਰਾ ਕੀਤਾ। ਲੈ ਵੀ, ਇੱਕ ਆਹ ਉਡਾ ਤਾ ਜੇ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਦੇ ਦੇ, ਢਿੱਲ ਦੇ, ਢਿੱਲ ਦੇ।
ਚੱਕ। ਲੈ ਵੀ ਮਾਨਿਆ, ਪਤਾ ਲੱਗ ਜੇ ਵੈਰੀਆਂ ਦੇ ਦੰਦ ਖੱਟੇ ਕਰਦੇ ਅੱਜ ਤਾਂ, ਜਿਵੇਂ ਤੇਰਾ ਪਤੰਗ ਖੱਟਾ ਨਾ।
ਓ ਲੈ।
ਖਿੱਚ, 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 ਸੱਜੇ ਕਰ, ਸੱਜੇ ਇਹਨੂੰ, ਸੱਜੇ ਕਰ, ਸੱਜੇ।
ਉਹ ਜਾਂਦਾ ਈ।
ਉਹ ਜਾਂਦਾ ਈ, ਉਹ ਜਾਂਦਾ ਈ, ਉਹ ਜਾਂਦਾ ਈ, ਸੱਜੇ ਕਰ ਇਹਨੂੰ, ਸੱਜੇ। ਆ ਸੱਜੇ ਕਰ, ਉਹ ਉੱਡ ਪਿਆ ਈ, ਉੱਡ ਪਿਆ ਈ, ਉੱਡ ਪਿਆ ਈ। ਉਹ ਜਾਂਦਾ ਈ, ਉਹ ਜਾਂਦਾ ਈ। ਇੱਕ ਉਹ ਉੱਡਦਾ ਈ। ਕਰ, ਕਰ, ਸੱਜੇ ਕਰ, ਸੱਜੇ ਨੂੰ।
ਦੇ ਦੇ।
ਮੈਂ ਕੀ ਕਰਾਂ?
ਯਾਰ ਗੋਰਿਆ, ਬੜਾ ਚੁਸਤ ਦਰੁਸਤ ਰਹਿ ਤੂੰ ਮੇਰੇ ਨਾਲ।
ਡੋਰ ਵਿੱਚ ਫਸ ਜਾਣੀ, ਮੈਂ ਕਰਾਂ।
ਮਸਾਂ ਉੱਡਿਆ ਕਿਤੇ।
ਓ ਮਾਨਿਆ। ਹਾਂ। ਲਾ ਕਿਸੇ ਦਾ ਹੁਣ।
ਆਵੇ, ਖੜ ਜਾ ਫਿਰ, ਛੱਡ ਫਿਰ, ਢਿੱਲ ਦੇ ਦੇ ਹੁਣ ਬਸ ਇੱਕ।
ਇੱਕ ਮਿੰਟ ਠਹਿਰ, ਇੱਕ ਮਿੰਟ ਠਹਿਰ।
ਜਾਂ ਤਾਂ ਵਢੀਜ ਜਾ ਜਾਂ ਵੱਢ ਦੇ ਕੰਮ। ਇਹਦੇ ਤੋਂ ਨਾ ਵਢੀਜ ਜੀਂ ਤੂੰ।
ਥੱਲੋਂ ਨਵੀਂ ਡੋਰ ਨਹੀਂ, ਜਿਹੜੀ ਮਰਜ਼ੀ ਵੱਢ ਦੇ। ਓ ਯਾਰ ਖੜ।
ਕਿੱਥੇ ਓਏ? ਕਿੱਥੇ ਆਪਣਾ ਓਏ? ਉਹ ਤੁਹਾਡਾ ਭਲਾ ਹੋ ਜੇ, ਇਹਨੂੰ ਕਹਿੰਦੇ ਅੰਬਰਾਂ ਨੂੰ ਛੂਹਣਾ। ਉਹ ਲਾ ਤਾ, ਦਿਸਦਾ ਹੀ ਨਹੀਂ, ਫੋਨ 'ਚ ਤਾਂ ਕਵਰ ਹੀ ਨਹੀਂ ਹੁੰਦਾ ਪਿਆ। ਆ ਵੀ ਜਸ਼ਨ ਸਿਆਂ, ਚਾਹ ਪੀਵੇਂਗਾ? ਇਹ ਚਾਹ ਵਾ, ਇਹਨੂੰ ਹੋਰ ਰਹਿਣਾ।
ਢਿੱਲ ਦੇ ਮਾਮਾ, ਨਹੀਂ ਜਾਂਦਾ ਥੱਲੇ।
ਥੱਲੇ ਨਹੀਂ, ਮੈਂ ਥੱਲੇ ਤੇ ਲਿਆਉਣਾ ਗਾ, ਇਹਨਾਂ ਤੇ ਵੱਢਦੇ ਆ, ਇੱਥੇ ਹੀ ਵੱਢ ਦੇਣਾ ਤੇ ਛੱਤ ਤੇ।
ਛੱਤ ਤੋਂ ਨਾ ਵੱਢ ਦੀਂ, ਵੱਢ ਦੀਂ।
ਮੇਰੇ ਵਾਲੀ ਆਪ।
ਹਾਂ, ਜਿਹੜੀ ਉੱਡ ਪਈ ਉਹ ਸੈੱਟ ਆ ਹੁਣ।
ਹਜੇ ਤਾਂ ਕੰਮ ਹੀ ਹੁਣ ਸ਼ੁਰੂ ਹੋਇਆ।
ਇੱਧਰ ਲਿਆ ਓਏ। ਇੱਧਰ ਜਾਂਦੇ ਆ ਓਏ।
ਗੁਰਦੁਆਰੇ। ਅਜੇ ਕਿਹੜਾ ਬਾਬਾ ਆ ਗਿਆ? ਓਏ, ਅਸੀਂ ਜਿਹੜੀਆਂ ਪਹਿਲਾਂ ਲਿਆਂਦੀਆਂ ਸੀ, ਉਹ ਪਾੜ ਪੂੜ ਗਈਆਂ, ਹੁਣ ਦੂਜੀਆਂ ਲਿਆਂਦੀਆਂ, ਚੜ੍ਹਾਈ ਆ ਪਹਿਲੀ ਗੁੱਡੀ।
ਉਹ ਤਾਂ ਸਾਰੀਆਂ
ਮਾਨਾ ਤੇ ਗੋਰਾ ਇਕੱਠੇ ਹੋ ਗਏ ਆ।
ਨਹੀਂ ਜਿਹੜੀਆਂ ਲੱਖੇ ਵਾਲੀਆਂ ਲਿਆਂਦੀਆਂ।
ਮਾਨਿਆ, ਘੁੱਟ ਕੇ ਫੜ ਕੇ ਰੱਖੀਂ, ਛੱਡ ਨਾ ਦੇਈਂ ਕਿਤੇ, ਗੁੱਟਾ ਨਾ ਛੱਡ ਦੀਂ।
ਆਹੋ।
ਤਕੜਾ ਰਹੀਂ, ਤਕੜਾ ਗੋਰਿਆ, ਗੋਰਿਆ ਤਕੜਾ ਰਹੀਂ।
ਕੁੜੀ ਆ, ਦੋ ਤਿੰਨ ਅੜੇ ਨਾ।
ਓਕੇ, ਓਕੇ, ਠੀਕ ਹੈ ਜੀ, ਠੀਕ ਹੈ ਜੀ।
ਆ ਗਈ, ਆ ਗਈ, ਵੜ।
ਗੋਰਿਆ ਤਕੜਾ ਰਹੀਂ, ਐਵੇਂ।
ਓ ਯਾਰ, ਕੀ ਕਰਨ?
ਸਾਲਾ ਪਤੰਗ ਬਾਹਲਾ ਛੇਤੀ ਛੇਤੀ ਨਹੀਂ ਚੜ੍ਹਦਾ ਤਾਂਹ ਨੂੰ ਓਏ।
ਚੜ੍ਹਨਾ ਕਿੱਥੇ, ਏਡੀ ਡੋਰ ਲੰਮੀ ਆ, ਉਹ ਜਾਣ ਡਈ।
ਇਹ ਡੋਰ ਭਾਰੀ ਜੇ, ਭਾਰੀ ਜ਼ਿਆਦਾ।
ਸਨੈਪ ਕੁਛ ਦਿਸੂਗਾ ਤੇ ਪਾਏਗਾ।
ਮੇਰੇ ਹਿਸਾਬ ਨਾਲ ਪੈ ਗਿਆ।
ਪੈ ਗਿਆ।
ਕਹਿੰਦੇ ਮੇਰੇ ਪੈ ਗਿਆ।
ਪੈ ਚੱਲਿਆ ਈ। ਹੱਲੇ ਕਿੱਥੇ?
ਇਹ ਪੇਚੇ ਤੇ ਕਹਿੰਦੇ।
ਪੂਰਾ ਸਾਰੀ ਡੋਰ ਚੱਲੀ ਓਏ। ਡੋਰ ਚੱਲੀ ਸਾਰੀ।
ਇਹ ਘਰ ਨੂੰ ਘਾਟਾ, ਇਹ ਡੋਰ।
ਲੈ ਜਾ ਯਾਰ।
ਆਉਣਾ ਪੈਣਾ ਪਤੰਗ ਲੈਣ ਵਾਸਤੇ।
ਪਤੰਗ ਨਹੀਂ ਮਿਲਦੀ ਭਰਾਵਾ, ਅਸੀਂ ਆਪ ਪੈਸੇ ਲਿਆਂਦੀ ਆ। ਉਹ ਤੇਰੀ।
ਲੈ ਉਡਾ ਲੈ।
ਕੀ ਹੋ ਗਿਆ? ਉਹ ਜੋ ਭੱਜ ਕੇ ਫੜ ਲਿਆ, ਫੜ ਲਿਆ, ਫੜ ਲਿਆ, ਭੱਜ ਕੇ ਫੜ ਲਿਆ, ਦੰਦ ਨਾ ਕੱਢ ਖੜਾ।
ਆਓ ਜਾਂਦਾ ਹੀ ਕਹਿੰਦੇ ਛੱਡਤਾ।
ਉਹ ਚੱਲ ਲੈ ਆ ਯਾਰ, ਤੈਨੂੰ ਮੈਂ ਕਿਹਾ ਖੜਾ ਰਹਿ ਹੁਣ।
ਨਹੀਂ। ਜਾਨ ਕਈਆਂ ਘਰੇ ਜਾ, ਭੱਜ ਜਾ।
ਜਾ ਤੂੰ ਲੈ ਕੇ ਜਾ, ਇਹਨੂੰ ਛੱਡ ਦੇ, ਇੱਥੇ ਛੱਡ ਦੇ, ਜਾ ਭੱਜ ਜਾ ਛੇਤੀ ਜਾ।
ਨਕਈਆਂ ਘਰ ਟੱਪ ਗਿਆ।
ਚੱਲ ਆ।
ਜੇ ਸਾਡੇ ਵਾਲਾ ਦੂਜਾ ਮਿਲਿਆ ਉਹ ਵੀ ਲੈ ਆਈ। ਵੇਖੀ ਤੂੰ ਨਾ ਗੁੰਮ ਹੋ ਜੀ ਕਿਤੇ, ਤੈਨੂੰ ਚੱਕ ਕੇ ਲੈ ਜਾਏ ਕੋਈ। ਇੱਧਰ ਆਉਣ ਦੇ, ਇਹਦੇ ਨਾਲ ਲਾਉਣਾ ਏ।
ਜਾ ਪਤੰਦਰਾ ਦਾ ਪਤੰਗ ਹੀ ਬੜਾ ਸੈੱਟ ਸੀਗਾ।
ਡੋਰ ਹੀ ਬੜੀ ਮੋਟੀ।
ਤੂੰ ਉਹ ਦੂਜੇ ਪਿੰਨੇ ਨਾਲ ਲਾਉਣਾ ਸੀ, ਤੂੰ ਵੀ ਨਾ।
ਇਹਨੇ ਸਿਆਪਾ ਪਾਇਆ।
ਓਏ ਬਲੇਂਗਾ ਯਾਰ, ਆ ਜਾ ਯਾਰੀ ਨੇ ਆਪਣੀ, ਮੈਨੂੰ ਉੱਧਰ ਲਿਜਾਣ ਦੇ।
ਹੈ ਮੈਂ ਯਾਰ ਇਹ ਸ਼ਿੱਕੂ ਦੀ ਡੋਰ ਖਰਾਬ ਕਰ
ਡੋਰ ਡੋਰ ਵੱਲਣੀ ਬਹੁਤ ਔਖੀ ਆ।
ਉਹ ਸਾਲਾ ਉਹ ਪਤੰਗ ਨੇੜੇ ਆ ਗਿਆ, ਛੇਤੀ ਆ, ਛੇਤੀ ਆ, ਡੋਰ ਵਾਲ ਦੇ।
ਡੋਰ ਛੱਡਣੀ ਡੋਰ ਛੱਡਣੀ ਸੌਖੀ ਆ। ਓਏ ਮਾਨੇ ਆ ਚਿੱਤ ਮਿੱਤਰਾ ਦਾ ਆ।
ਆ ਵੇ ਖੜ ਜਾ, ਮੈਨੂੰ ਮਾੜੀ ਜਿਹੀ ਲਾ ਲੈਣ ਦੇ। ਉਹ ਆ ਜਾ ਯਾਰ।
ਪਤੰਦਰਾ ਪਤੰਗ ਹੀ ਬੜੇ।
ਸਿੱਧੂ ਮੂਸੇ ਵਾਲਾ ਐਂਡ ਤੇ ਲਾਵਾਂਗੇ ਆ ਡਾਈ।
ਕਹਿੰਦੇ ਵੀ ਮੁੰਡੇ ਲੈ ਕੇ ਆਏ ਆ ਮੂਸੇ ਵਾਲੇ ਦਾ ਫੋਟੋ ਵਾਲਾ ਵੀ ਪਤੰਗ ਲੈ ਕੇ ਆਏ ਆ, ਉਹ ਵੀ ਡਾਉਣਾ। ਮਾਨੇ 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 ਇਹਨੂੰ ਕਰ ਖੱਬੇ ਕਰ, ਖੱਬੇ ਖੱਬੇ ਕਰ, ਖੱਬੇ ਖੱਬੇ ਖੱਬੇ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ ਆ ਗਿਆ ਆ ਗਿਆ ਆ ਗਿਆ ਖੱਬੇ।
ਮੈਂ ਲਿਆਉਂਦੀ ਤੀਲ ਵੇਖ ਲਿਆਂਦੀ ਤੀਲ ਮਾੜੀ ਨਾ ਟੁੱਟ ਜੇ।
ਥੱਲੇ ਕਰ, ਥੱਲੇ ਕਰ, ਥੋੜਾ ਥੱਲੇ ਕਰ। ਉਹ ਯਾਰ ਸੱਜੇ ਲੈ ਗਿਆ, ਸੱਜੇ ਨਹੀਂ, ਪ੍ਰੇਮ ਢਿੱਲੋਂ ਦੀ ਗੱਲ ਨਹੀਂ ਮੰਨਣੀ।
ਕਿੱਧਰ ਚੱਲਿਆ?
ਖੱਬੇ ਕਰ, ਖੱਬੇ ਖੱਬੇ ਕਰ, ਖੱਬੇ।
ਓ
ਲਵ you ਕਿਹੜਾ ਹੋਣਾ ਅੱਜ?
ਚਾਚੀ ਥੱਲੇ ਜਵਾਕ ਆ ਗਏ। ਚਾਚੀ ਨੂੰ ਕਾਹਦਾ ਪੜਾ ਲੈਣਾ?
ਕੀ ਬਣਾ ਲੈਣਾ?
ਮਹਾਂ ਤਾਂ ਇੱਕ ਦਿਨ ਆਇਆਗਾ।
ਰੁਕਾਵਟ ਲਈ ਖੇਦ, ਰੁਕਾਵਟ ਲਈ ਖੇਦ। ਕਿੱਧਰ ਗਿਆ ਹੋਇਆ ਆਪਣੇ ਵਾਲਾ?
ਓ ਰਿਆ।
ਉਹ ਯਾਰ ਉਹ ਤਿੱਤ ਮਿੱਤਰਾ ਕਿੱਥੇ ਡਿੱਗ ਪਿਆ?
ਕਿਆ ਕਰੇ?
ਉਹ ਫਿਰਦਾ ਥੱਲੇ ਓਏ।
ਉਹ ਪਤਾ ਨੀ ਕਿਹੜੀ ਗੁੱਡੀ ਲੁੱਟ ਲਿਆਇਆ ਈ ਓਏ।
ਚੱਲ ਕੁਛ ਤਾਂ ਲੈ ਕੇ ਆਇਆ।
ਲਾਵਾਂ ਤੇ ਪਈਆਂ ਹੀ ਹੋਣਗੀਆਂ।
ਏ ਓ ਰਿਆ।
ਮਾਨੇ ਕਿੱਥੇ ਆਏ? ਜਿਸ ਨੂੰ ਹਟ ਗਿਆ।
ਇੰਨੀ ਵਧਾਣਾ ਜੇ ਕਿਸੇ ਨੇ ਕੱਟਤੀ ਤੇ ਰੋਣ ਲੱਗ ਪਏਗਾ ਤੂੰ ਹੁਣ ਤੇ।
ਉਹ ਕਿੱਥੇ ਆਏ ਮਾਨੇ?
ਉਹ ਥੱਲੇ ਜਾਉਂਦਾ ਈ। ਓਏ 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 ਓਏ, ਗੱਲ ਸੁਣ ਮੇਰੀ, ਓਏ ਗੱਲ ਸੁਣ, ਇਹਨੇ ਤਲਾਵਾਂ ਬਾਅਦ ਚ ਪਾ ਲਈ। ਇੱਧਰ ਆ। ਆ ਛੇਤੀ ਆ, ਛੇਤੀ ਆ, ਛੇਤੀ ਆ, ਛੇਤੀ ਭੱਜ ਗਿਆ।
ਤਲਾਵਾਂ ਪਈਆਂ ਇਹਨੂੰ, ਤਲਾਵਾਂ ਪਈਆਂ।
ਵਲ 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 ਵਲ, ਛੇਤੀ ਵਲ, ਛੇਤੀ ਵਲ।
ਚੱਲ ਚੱਲ ਗੋਰੇ ਚੱਲ, ਸ਼ਾਬਾਸ਼।
ਕਿੱਥੇ ਫੱਟੂ ਕਿੱਥੇ?
ਵਲ ਦੇ, ਵਲ ਦੇ, ਛੇਤੀ ਵਲ, ਛੇਤੀ ਵਲ। ਮੈਂ ਇੱਧਰ ਲਿਆਉਣਾ ਪਿਆ ਪੰਨੀ ਵਾਲੀ। ਆਪੇ ਆਈ ਜਾਂਦਾ ਚਾਚੇ ਤੇਰੇ, ਮੈਂ ਕੁਛ ਨਹੀਂ ਕਰਨ ਦਿਆ ਉਧਰ।
ਉਹ ਹਾਂ ਆਪੇ ਆਈ ਨਾ ਹਵਾ ਚ। ਇਹ ਉਤਲੀ ਹਵਾ ਚ ਹੋ ਗਿਆ, ਉਤਲੀ ਚ।
ਆ ਪੈਸੇ ਕਿਹਦੇ ਡੱਗੇ?
ਜਿਹੜੇ ਮੇਰੇ ਆ।
ਮੇਰੇ ਹੀ ਆ, ਮੇਰੇ ਹੀ ਆ,
ਉਹ ਜਾ ਜਾ।
ਓਏ।
ਮੇਰੇ ਹੀ ਆ ਬੱਚੇ, ਮੇਰੇ ਬੱਚੇ।
ਉਤਲੀ ਹਵਾ ਚ ਹੋ ਗਿਆ, ਉਤਲੀ ਚ।
ਓਏ
ਉਹ ਇੱਥੇ ਪਏ ਸੀ, ਉੱਡ ਗਏ ਯਾਰ।
ਬਾਲੀ ਨੀਵੀਂ ਨਾ ਕਰੋ, ਕੋਈ ਕਾਂਟੀ ਨਾ ਪਾ ਲੇ ਮੈਂ।
ਫੜ ਓਏ,
ਓਏ ਉੱਡ ਜਾਣੀ ਪਾਲਾ ਜੇਬ ਚ।
ਫੜ ਲਈ ਮੈਂ ਨਹੀਂ ਟਿਕਣੀ ਕਰ।
ਮਾਨੇ ਕਰ ਇੱਧਰ ਖੱਬੇ ਕਰ, ਖੱਬੇ।
ਆਵੇ ਯਾਰ, ਆਪੇ ਆਉਂਦਾ ਹੁਣ।
ਸੱਜੇ ਤਾਪੇ ਹੋਈ ਜਾਂਦਾ ਏ।
ਪਾਦੀਆਂ ਗੁੰਝਲਾਂ ਨਹੀਂ ਟਲਿਆ।
ਮੂੰਹ 'ਚ ਨਾ ਮਰਾ ਲਈ।
ਨਹੀਂ।
ਵਾਲਾ ਵਲਦਾ ਐ, ਵਲਦੇ ਵਲੇਟ ਦੇ ਵਲੇਟ ਦੇ। ਸ਼ਾਵਾ ਗੋਰੇ। ਕਹਿੰਦੇ ਗੌਰਵ ਭੁੱਲਰ ਵੀ ਆਇਆ। ਲੈ ਵੀ ਇਧਰੋਂ ਇੱਕ ਹੋਰ ਉੱਡ ਪਿਆ ਕਹਿੰਦੇ ਇਹ।
ਛੇਤੀ ਵਲ, ਛੇਤੀ ਵਲ।
ਆ ਡੇਢ ਤਾਵਾ ਕਿੰਨੇ ਪਾੜਿਆ?
ਚੱਕ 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 ਕਹਿੰਦੇ।
ਕਿਹੜਾ?
ਉਹ ਤੇਰੇ ਮਗਰਲਾ ਡੇਢ ਤਾਵਾ।
ਇਹ ਅਸੀਂ ਪਾ ਲਿਆ, ਤੈਨੂੰ ਲੱਗਦਾ ਕਿ ਹੋਰ ਪਾ ਲਿਆ?
ਓਏ ਤਾਵਾ, ਤਾਵਾ ਦਾ ਮਤਲਬ ਕੀ ਹੁੰਦਾ?
ਆ ਇਹਨੂੰ ਉਵੇਂ ਫੜ ਲਓ ਯਾਰ, ਇਹਨੂੰ ਉਵੇਂ ਫੜ ਲਓ ਯਾਰ, ਬੜਾ ਤੇਜ਼ ਆ ਯਾਰ।
ਕੋਈ ਨੀ, ਕੋਈ ਨੀ, ਲਾਉ ਵਿੱਚ ਆ।
ਅਸੀਂ ਐਵੇਂ ਫੜ ਲੈਣੇ। ਇੱਧਰ ਨਾ ਕਰ ਲਈ ਛੱਤ ਤੇ। ਓਏ ਇਹਨੂੰ ਕਹਿ ਪੰਨੀ ਵਾਲਾ ਇੱਧਰ ਲੈ ਆ, ਮੇਰੇ ਵਾਲਾ ਹੁੰਦਾ ਨਹੀਂ ਜੇ ਢਿੱਲ ਹੁੰਦਾ ਇਹ।
ਉਹ ਵਧਾ ਲੈਣ ਜਿਹੜਾ ਵਧਾਉਂਦਾ, ਤੂੰ ਲਾ ਆਪਦਾ ਤਾਂ ਚਲਾ।
ਤੂੰ ਵਲੀ ਆ ਬਸ, ਤੂੰ ਦੰਦ ਨਾ ਕੱਢ। ਦੰਦ ਮੱਥਾ।
ਓਏ ਜੇ ਇੱਥੋਂ ਡੋਰ ਟੁੱਟ ਗਈ ਨਾ ਆਪਣੀ ਮਾਨਿਆ ਤਾਂ ਡੋਰ ਬਹੁਤ ਜਾਣੀ ਓ। ਆ ਲਈ ਹੁਣ।
ਇਹ ਜਿੰਨੀ ਇਹਨੇ ਜੜਾਈ ਆ ਨਾ, ਇਹਦੀ ਮਾਰ ਦੂਰ ਤੱਕ ਜਾਣੀ।
ਉਹ ਘੱਟ ਕਰ, ਉਧਰ ਵੇ ਥੱਲੇ।
ਉਹ ਨਹੀਂ ਹੁੰਦਾ ਮਾਰ ਦੇ।
ਲੈ ਪੈ ਗਈ।
ਜਿਹੜਾ ਇੱਥੋਂ ਕੱਟਿਆ ਗਿਆ ਉਹ ਟੱਪ ਜੂ ਆਨੰਦਗੜ੍ਹ।
ਲੈ ਉਹ ਡੋਰ ਹੀ ਕਟੀਚੀ ਤੇਰੇ ਕੋਲ ਆਪਦੀ।
ਓਏ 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 ਓਏ, ਪਟੋਟਾ ਪਾ ਦੇ ਗੁਰੂਆ, ਛੇਤੀ ਪਾ।
ਮਾਨਿਆ ਕਰਤਾ ਕੰਮ ਉਹੀ ਟਪਾਤੀ ਲੱਖੇ ਵਾਲੀ।
ਫਿਰ ਚੱਪ ਗਈ।
ਹੋਰ।
ਨਹੀਂ ਨਹੀਂ, ਹਜੇ ਹੱਥ ਹੀ ਆ, ਚਲੋ ਠੀਕ ਹੈ।
ਹੈਗੀ ਆ।
ਧਿਆਨ ਨਾਲ।
ਓਏ ਚਾਹ ਤੁਹਾਡੀ ਠੰਡੀ ਹੋ ਗਈ ਓਏ ਮੁੰਡਿਓ।
ਦੋ ਪਾ, ਇੱਕ ਹੋਰ ਪਾ। ਛੇਤੀ ਪਾ, ਛੇਤੀ ਪਾ। ਆਓ ਜਾਂਦੀ ਜਾਂਦੀ ਜਾਂਦੀ, ਪੱਲੀ ਵਾਲੀ ਵੱਲ ਜਾਂਦਾ ਪਿਆ।
ਓ ਚਾਹ ਪੀ ਲੋ ਓਏ, ਕੀ ਨਾਂ ਤੇਰਾ ਮੁੰਡਿਆ?
ਪੈ ਗਈ।
ਆ ਦੋ ਸੁੱਟਣੀ।
ਤੂੰ ਤਾਂ ਪੀ ਲਾ
ਏਡੀ ਹੋ ਗਈ ਤੂੰ।
ਕਿੱਧਰ ਗਿਆ ਪਤੰਦਰਾ?
ਔਰ ਯਾਰ
ਫਿਰ ਥੱਲੇ ਨੂੰ ਕਰ।
ਯਾਰ। ਉਹ
ਇੱਕ ਬੰਨੇ ਨਹੀਂ ਰਹਿੰਦਾ ਨਾ, ਲੱਛਣ ਬਹੁਤ ਹੀ ਜ਼ਿਆਦੇ ਕਰਦਾ ਹੈ।
ਉਹਨਾਂ ਦਾ ਪਤੰਗ ਕਿੱਧਰ ਗਿਆ ਵਿਚਾਰਾ?
ਜਾਂ ਪੈਕਟ ਖੋਲ ਕੇ ਲਿਆ ਕੁਰਕੁਰਾ ਇੱਕ, ਐਵੇਂ ਨਹੀਂ ਸਵਾਦ ਆਉਣਾ ਤੁਹਾਨੂੰ।
ਕਹਿੰਦੇ ਲੇਜ਼।
ਕਿਹੜਾ ਆ?
ਇੱਧਰ ਜਾਣਾ ਹੀ ਪੈਣਾ ਮੈਨੂੰ
ਕਿਹੜਾ?
ਹਾਂ ਹਾਂ, ਇਹੀ ਕੁਰਕੁਰੇ ਆ।
ਕੁਰਕੁਰੇ ਤੇ ਕੀ ਹੈ?
ਨਾ ਯਾਰ।
ਕੀ ਕਰਨ ਡਿਆ ਗੋਰਿਆ ਤੂੰ? ਅੱਜ ਕੱਲ੍ਹ ਦੇ ਮੁੰਡੇ ਸਾਰੀ ਚੀਜ਼ਾਂ ਦਾ ਪਤਾ ਕਿਹੜਾ ਪੈਕਟ ਕਾਹਦਾ। ਚੱਲ ਚੱਲ, ਕਹਿੰਦੇ ਆ ਭੇਜਤਾ ਕਪਲ, ਕਪਲ ਪਤੰਗ ਆ ਇਹ ਕਪਲ ਕਹਿੰਦੇ ਕਪਲ ਬਣਿਆ ਕਹਿੰਦੇ
ਓ ਬਣ ਗਏ ਕਪਲ।
ਆ ਦੋ।
ਚੁੱਕ ਲੈ।
ਆ ਰੱਸੇ ਨੇ ਜਾਨ ਲੈਣੀ ਲਈ ਮੇਰੀ।
ਕਪਲ ਨੂੰ ਕੋਠੇ ਛਾਲ ਮਾਰਤੀ।
ਉਹ ਚੱਲ ਚੱਲ, ਇਹ ਆ ਕਿੱਧਰ? ਇਹ ਜਾਣ ਡਿਆ ਸਹੀ, ਸੱਜੇ ਸੱਜੇ।
ਇਹ ਕੌਣ ਵੜਿਆ ਫਿਰਦਾ ਸਾਡੇ ਘਰੇ?
ਕਿੱਧਰ ਅੜ ਗਈ?
ਹੁਣ
ਕੀ ਹੋਇਆ?
ਸੱਜੇ ਸੱਜੇ ਸੱਜੇ।
ਫੜ ਮ ਫੜ।
ਪਤੰਗ ਹੀ ਅੜ ਗਈ ਯਾਰ। ਕੀ ਆ, ਕਿੱਧਰ ਆ, ਕਿੱਧਰ?
ਖਿੱਚ ਮਾਰ।
ਖਿੱਚ ਮਾਰ, ਖਿੱਚ ਮਾਰਿਆ ਤਾਂ ਬਸ ਫਿਰ।
ਏ ਛੱਡ ਦੇ, ਛੱਡ ਦੇ, ਛੱਡ ਦੇ। ਇੱਕ ਵਾਰੀ ਤਾਂ ਆਈ ਲੈਣ ਦੇ ਨੂੰ ਠੀਕ ਹੈ, ਤਾਂ ਲੱਗੇ ਪਤਾ।
ਮਾਨਿਆ ਕਿੱਥੇ ਆ ਆਪਣਾ?
ਆਓ ਫਿਰਦਾ ਉੱਤੇ, ਇਹਨੇ ਵੀ ਚੜਾ ਲਿਆ ਈ।
ਆਓ ਇਹਨਾਂ ਨੂੰ ਚੜਾ ਲੈ।
ਕਿਉਂ ਪਾੜਦਾ?
ਖੜ ਜਾ ਏ। ਹੁਣ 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 ਪੇਚੇ ਲਾਉਣੇ ਪਏ। ਤਗੜਾ ਨਹੀਂ, ਇੱਧਰ ਆ ਜਾਓ, ਇੱਧਰ ਆ, ਤੂੰ ਇੱਥੇ ਆ, ਇੱਧਰ ਆ।
ਐਵੇਂ ਜਾਂਦੀ ਹੈ।
ਗੋਰਿਆ, ਇੱਧਰ ਆ ਯਾਰ, ਪੇਚਾ ਅੜ ਕੇ ਆ, ਅੜ ਗਈ, ਨਿੰਮ ਚੜ ਗਈ ਹਨਾ ਓਏ।
ਖਿੱਚਣਾ, ਖਿੱਚਣਾ, ਖਿੱਚਣਾ।
ਹੂੰ।
ਨਿੰਮ ਚੜ ਗਈ।
ਰਮਨੀਤ, ਆਪਣੇ ਘਰੇ ਪਤੰਗ ਡਿੱਗੀ ਵੇਖ।
ਉਹ ਕਰਤਾ
ਚੱਲ
ਕਰਤਾ ਵੀ ਮੁੰਡਿਆਂ ਨੇ। ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿੰਦੇ ਕਮਾਲ ਕਰ ਛੱਡੀ ਆ ਮਾਨੇ ਨੇ।
ਗੌਰਵ ਓਏ, ਡੋਰ ਵਾਲ।
ਕਿਹੜਾ ਵੜਤਾ ਹੀ ਆਹੀ ਵੱਢਿਆ ਹੀ।
ਵੜਤਾ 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 ਬਈ, ਵੱਢਤਾ ਵੱਢਤਾ।
ਗੁਰੂ ਓਏ, ਨਿੰਮ ਚੜ ਗਈ ਓਏ।
ਨਿੰਮ ਚੜੀ ਹੋਈ ਡੋਰ ਕਦੋਂ ਦੀ।
ਤੈਨੂੰ ਹੁਣ ਪਤਾ ਲੱਗਾ।
ਡੋਰ ਵੱਲੋਂ ਡੋਰ ਲੈ ਵੀ ਆ ਵੀ ਡਾਤਾ ਇੱਧਰ
ਖਿੱਚ ਮਾਰ।
ਇੱਧਰ ਮੇਰੇ ਨਾ।
ਗਏ ਕੁਰਕੁਰੇ। ਓ ਜਵਾਕ ਓਏ,
ਉਹ ਜਵਾਕ।
ਜਵਾਬ ਦੇ।
ਓਏ ਨਿੰਮ ਚ ਡੋਰ ਕੱਢ ਦੇ।
ਉਹ ਬੜੀ ਕੁੱਤੀ ਜਿਹੀ ਸੀ, ਉਹ ਨਹੀਂ ਕੱਢਦੀ।
ਰਹਿਣੀ ਤੇ ਭਰਾਵਾ, ਤੇਰਾ ਕੀ ਪਤਾ, ਤੂੰ ਫੜ ਲਿਆ।
ਤੇ ਮੈਨੂੰ ਪੁੱਛ, ਬੜੀ ਕੁੱਤੀ ਜਿਹੀ ਸੀ।
ਅੱਛਾ।
ਤੇਰੇ ਵਰਗੀ ਆ।
ਇੱਧਰ ਕੇ ਜਾਉਂਦਾ ਹੀ ਨਹੀਂ, ਇੱਧਰ ਨਹੀਂ ਜਾਂਦੇ।
ਨਹੀਂ ਯਾਰ, ਨਹੀਂ, ਗੋਰਾ ਤਾਂ ਨਹੀਂ ਇਹੋ ਜਿਹਾ।
ਤੂੰ ਚੁੱਪ ਕਰ ਜਾ।
ਕੁਰਕੁਰੇ ਗਏ ਓਏ, ਥੱਲੇ ਕਾਹਨੂੰ ਰੱਖ ਕੇ ਗਿਆ?
ਚੁੱਕ ਲੈ ਫਿਰ।
ਨਾ ਇਹਨਾਂ ਨੂੰ ਚਾਹ ਦੀਦੀ, ਨਾ ਕੁਰਕੁਰੇ ਦੀਦੇ ਆ। ਇਸ ਟਾਈਮ ਡੋਰ ਤੇ ਪਤੰਗ ਦਿਸਣ ਡਿਆ। ਆਹ ਕਹਿੰਦੇ ਮੁੰਡਾ ਸਪੈਸ਼ਲ ਬੁਲਾਇਆ।
ਆ ਜਾ ਇੱਧਰ ਆ।
ਜਦੋਂ ਦਾ ਇਹ ਮੁੰਡਾ ਆਉਂਦਾ, ਕਹਿੰਦੇ ਬਸੰਤ ਪੰਚਮੀ ਤਰੱਕੀ ਤੇ ਆ।
ਗੁਰੂਆ ਗਈ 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 ਗਈ, ਚੱਲ।
ਨਿਕਲ ਗਈ ਓਏ।
ਖਿੱਚ ਮਾਰ।
ਕਿਉਂ ਕਿਉਂ ਕਾਹਨੂੰ?
ਕਹਿੰਦੇ ਆਪਸ ਚ ਲਾਈ ਜਾਂਦੇ ਪਏ ਮੁੰਡੇ।
ਓ ਯਾਰ, ਤੂੰ ਖਿੱਚ ਮਾਰ, ਵੇਖੀ ਜਾਊ ਜੇ ਕੱਚਾ। ਉਹ ਡੋਰ ਲਿਆ।
ਮੈਂ ਜਦੀ ਕਰੀਏ ਸਾਰੇ।
ਉਹ ਨਿਕਲ ਗਈ, ਨਿਕਲ ਗਈ।
ਨਿਕਲ ਗਈ, ਨਿਕਲ ਗਈ, ਨਿਕਲ।
ਚੱਲ ਮਾਰ, ਖਿੱਚ ਮਾਰ ਫਿਰ।
ਤੂੰ ਇੱਧਰ ਢੇਲ ਦੇ, ਤੂੰ ਬਲੀ ਆਉਣਾ ਗੁਰੂਆ ਖੜੀ ਤੇ।
ਆ ਜਾ, ਆਪ ਚ ਹੀ ਲਾ ਲਈ, ਹੋਰ ਤੇ ਕੋਈ ਰਹਿ ਨਹੀਂ ਗਿਆ।
ਆ ਪਈ ਜੇ ਪੰਨੀ, ਪੰਨੀ ਕੋਲ ਲੈ ਕੇ ਜਾਣਾ ਮੈਂ।
ਜਿੰਨੇ ਜਨ ਚੜੀਆਂ
ਲੈਣੀ।
ਛੇਤੀ ਕਰ। ਆ ਜਾ, ਆ ਜਾ, ਲੈ ਆ, ਲੈ ਆ। ਉਹ ਲੈ ਗਿਆ ਮੇਰਾ, ਚੰਗੀ ਤਰ੍ਹਾਂ ਆਉਂਦਾ ਨਹੀਂ ਪਿਆ ਇੱਧਰ।
ਹੈ।
ਦੇ ਦੇ।
ਇਹ ਸੱਜੇ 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 ਸੱਜੇ।
ਆ ਜਾ।
ਤੇਰੀ ਰਾਣੀ
ਹਟ ਜਾ, ਹਟ ਜਾ, ਉਹਨੂੰ ਸਿੱਧਾ ਕਰ ਲੈਂਦੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚੱਲ।
ਲੈ ਵੀ ਆਪਸ ਚ ਹੀ ਪੇਚੇ ਲਾ ਲਏ ਮੁੰਡਿਆਂ ਨੇ।
ਅਜੇ ਨੀ ਲੱਗਾ ਯਾਰ, ਤੇਰੀ ਡੋਰ ਹੀ
ਕਹਿੰਦੇ
ਖਿੱਚ ਦੇ।
ਨਹੀਂ ਦੀਦੀ, ਕਿੱਧਰ ਗਈ ਆ? ਪਤੰਗ ਉਹ
ਥੱਲੇ ਆ, ਥੱਲੇ ਆ।
ਉਹ ਇੱਕ, ਉਹ ਇੱਕ ਉਹ ਉੱਡ ਆਇਆ ਓਏ।
ਫਿਰਦੀ, ਡੋਰ ਐ ਨੀ ਜਾਂਦੀ।
ਹਟ ਜਾ, ਇਹਦਾ ਵੀ ਕੱਢ ਦਿੰਦੇ ਆ, ਇਹਨੂੰ ਕਿਉਂ ਚੜ ਜਾਣਾ?
ਲਿਆਓ ਇੱਕ ਚਾਚੇ ਨੂੰ ਫੜਾਓ ਪਤੰਗ।
ਨਾ ਨਾ, ਮੈਂ ਨੀ।